ਹਾਂਜੀ, ਅੱਜ ਆਪਾਂ ਬਣਾਵਾਂਗੇ ਪੈਂਟ ਪਲਾਜ਼ੋ ਦੇ ਨੀਚੇ ਕੱਟ ਵਰਕ। ਤੇ ਇਹ ਆਪਣੇ ਕੱਟ ਵਾਲੀ ਜਿਹੜੀ ਕਟਾਵਾਂ ਵਾਲੀ ਲੈ ਲਈ ਬੁਕਰਮ ਪੇਸਟਿੰਗ ਵਾਲੀ, ਤੇ ਉੱਪਰ ਇਸ ਤਰੀਕੇ ਨਾਲ ਰੱਖ ਕੇ ਚਪਕਾ ਲੈਣੀ ਹੈ ਪੇਸਟਿੰਗ ਚੰਗੀ ਤਰ੍ਹਾਂ ਪ੍ਰੈਸ ਨਾਲ ਕਰਕੇ, ਤੇ ਕੋਈ ਵੀ ਵਲ ਨਾ ਵਿੱਚ ਪਵੇ। ਤੇ ਇਹ ਆਪਾਂ ਕੱਪੜਾ ਓਨਾ ਵੱਧ ਰੱਖ ਲੈਣਾ, ਠੀਕ ਹੈ, ਲੈਂਥ ਤੋਂ, ਜਿੰਨੀ ਆਪਾਂ ਨੇ ਪੇਸਟਿੰਗ ਚੌੜੀ ਲਾਉਣੀ ਇਹ ਵਾਲੀ ਬੁਕਰਮ, ਠੀਕ ਹੈ ਜੀ। ਜੇ ਆਪਾਂ ਥੋੜ੍ਹੀ ਬਰੀਕ ਲਾਉਣੀ ਹੈ ਤਾਂ ਆਪਾਂ ਘੱਟ ਕੱਪੜਾ ਵੀ ਰੱਖ ਸਕਦੇ ਹਾਂ, ਜੇ ਚੌੜੀ ਰੱਖਣੀ ਆ ਤਾਂ ਆਪਾਂ ਓਨਾ ਕੱਪੜਾ ਵੱਧ ਰੱਖਣਾ। ਹੁਣ ਆਪਾਂ ਨੇ ਇਸ ਤਰੀਕੇ ਨਾਲ ਜਿੱਥੇ ਜਿੱਥੇ ਕੱਟ ਆਪਣੇ ਕਟਾਮ ਆ, ਉਹਦੇ ਮੂਹਰੇ ਥੋੜ੍ਹਾ ਥੋੜ੍ਹਾ ਕੱਪੜਾ ਛੱਡ ਕੇ ਤੇ ਇੱਦਾਂ ਆਪਾਂ ਨੇ ਕਰੀਜ਼ ਬਣਾ ਲੈਣੀ ਨੀਚੇ ਵੀ, ਠੀਕ ਹੈ ਜੀ। ਤੇ ਬੁਕਰਮ ਵਾਲਾ ਪਾਸਾ ਆਪਣਾ ਅੰਦਰ ਜਾਊਗਾ ਜਿਵੇਂ ਫੋਲਡ ਕਰਾਂਗੇ, ਤੇ ਇੱਦਾਂ ਆਪਾਂ ਨੇ ਦੋਨਾਂ ਪੌਂਚਿਆਂ ਤੇ ਮੂਹਰੀ ਤੇ ਦੋਨਾਂ ਤੇ ਇੱਦਾਂ ਆਪਾਂ ਨੇ ਲਗਾ ਲਿਆ, ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ, ਜਿਹੜਾ ਕੱਪੜਾ ਐਕਸਟਰਾ ਨਾਲ ਨਾਲ ਇਸ ਤਰੀਕੇ ਨਾਲ ਰੱਖ ਕੇ ਕੱਚੀ ਸਿਲਾਈ ਇਹਦੀ ਲਾ ਦੇਣੀ ਹੈ ਬੁਕਰਮ ਦੇ ਉੱਪਰ, ਠੀਕ ਹੈ ਜੀ। ਆਪਾਂ ਨੂੰ ਤਰਪਾਈ ਕਰਨੀ ਵਿੱਚ ਆਸਾਨੀ ਹੋਊਗੀ। ਆਪਾਂ ਦੋਨਾਂ ਸਾਈਡਾਂ ਤੇ ਇਹਨੂੰ ਇਸੇ ਤਰੀਕੇ ਨਾਲ ਫੋਲਡ ਕਰਕੇ ਰੱਖ ਲੈਣਾ ਤੇ ਨਾਲ ਨਾਲ ਕੱਪੜਾ ਫੋਲਡ ਕਰੀ ਜਾਣਾ ਇੱਥੇ। ਜਿੰਨੀ ਜਿੰਨੀ ਬੁਕਰਮ ਆਪਣੀ ਰੱਖਣੀ ਆ, ਉਹ ਚੌੜੀ ਹੈ, ਉਹਦੇ ਹਿਸਾਬ ਨਾਲ ਹੀ ਆਪਾਂ ਨੇ ਇਹ ਉੱਪਰ ਨੂੰ ਲੰਬਾਈ ਦਾ ਜ਼ਰੂਰ ਧਿਆਨ ਰੱਖਣਾ ਵੀ ਲੰਬਾਈ ਆਪਣੀ ਓਨੀ ਵੱਧ ਹੋਵੇ ਜਿੰਨੀ ਆਪਾਂ ਨੀਚੇ ਬੁਕਰਮ ਪਾਉਣੀ ਹੈ, ਠੀਕ ਹੈ ਜੀ। ਹੁਣ ਆਪਾਂ ਇਹ ਜਿਹੜੀ ਸਿਲਾਈ ਲਾ ਲਾਂਗੇ। ਤੇ ਹੁਣ ਆਪਣੇ ਕੋਲ ਇਹ ਹੈਗੀ ਜਿਹੜੀ ਇੱਧਰਲੀ ਸਾਈਡ ਆਪਣਾ ਜਿਹੜਾ ਕੋਈ ਢਿੱਲ ਨਾ ਰਵੇ, ਤਾਂ ਕਰਕੇ ਨਾਲੇ ਜਿਹੜੀ ਆਪਣੀ ਬੁਕਰਮ ਹੈ ਉਹ ਵਿੱਚ ਇਕੱਠੀ ਨਾ ਹੋਵੇ, ਠੀਕ ਹੈ। ਜਦੋਂ ਆਪਣੇ ਕਟਾਮ ਜਿਹੜੇ ਕੱਢੇ ਜਾਂਦੇ ਆ ਨਾ, ਤੇ ਉਹ ਨਾਲ ਨਾਲ ਆਪਾਂ ਸਿਲਾਈ ਨਹੀਂ ਲਾਉਣੀ, ਤਾਂ ਕਰਕੇ ਇੱਕ ਸਿਲਾਈ ਜਮਾਂ ਸਿਰੇ ਤੇ ਥੋੜ੍ਹਾ ਥੋੜ੍ਹਾ ਕੱਟ ਜਿਹੜਾ ਨਾਲ ਨਾਲ ਦੀ ਸਿਲਾਈ ਲਾ ਦੇਣੀ ਹੈ, ਜਿਹੜਾ ਥੋੜ੍ਹਾ ਥੋੜ੍ਹਾ ਵਿੱਚ ਆ ਜੇ ਆਪਣਾ ਬੁਕਰਮ। ਇੱਦਾਂ ਆਪਾਂ ਸਿੱਧੀ ਸਿਲਾਈ ਲਾ ਲੈਣੀ ਹੈ ਤਾਂ ਕਿ ਆਪਣੀ ਜਿਹੜੀ ਇਕੱਠੀ ਨਾ ਹੋਵੇ ਬੁਕਰਮ, ਬਾਅਦ 'ਚ ਵਾਸ਼ ਕਰੇ ਤੋਂ ਕਈ ਵਾਰ ਨਾ ਪੌਂਚਿਆਂ ਦੇ ਕੋਲੋਂ ਇਕੱਠੀ ਹੋ ਜਾਂਦੀ ਹੈ ਇਹ। ਤੇ ਇਹਦੀ ਆਪਾਂ ਤਾਂ ਕਰਕੇ ਸਿੱਧੀ ਸਿਲਾਈ ਬਿਲਕੁਲ ਉੱਪਰ ਉੱਪਰ ਕਟਾਵਾਂ ਦੇ ਨਾਲ ਨਾਲ ਮੂਹਰਲੇ ਸਾਈਡ ਤੇ ਲਗਾ ਲੈਣੀ ਇੱਕ। ਇਹ ਆਪਣੇ ਅੰਦਰ ਬਾਹਰ ਹੀ ਆ ਜਾਣੀ ਸਾਰੀ, ਇਹ ਸਿਲਾਈ ਦੇ ਵਿੱਚ ਹੀ ਆ ਜਾਣੀ ਵੈਸੇ ਤਾਂ। ਤੇ ਇਹਦੇ ਨਾਲ ਆਪਣੀ ਜਿਹੜੀ ਹੈ ਬੁਕਰਮ ਇਕੱਠੀ ਨਹੀਂ ਹੁੰਦੀ ਗੀ, ਠੀਕ ਹੈ। ਇਹ ਇੱਦਾਂ ਲੱਗ ਗਈ ਇਹ। ਹੁਣ ਆਪਾਂ ਇੱਥੋਂ ਫੋਲਡ ਕਰਕੇ ਉਵੇਂ ਜਿਵੇਂ ਕਰੀਜ਼ ਬਣਾਈ ਹੈ, ਤੇ ਜਿੱਦਾਂ ਜਿੱਦਾਂ ਕੱਟ ਹੈ ਇਹਦੇ ਉਸੇ ਤਰੀਕੇ ਨਾਲ ਹੀ ਆਪਾਂ ਨੇ ਇਹ ਗਲਾਈ ਵਿੱਚ ਹੀ ਸਿਉਣ ਲਾਉਣੀ ਇਹਦੀ, ਠੀਕ ਹੈ। ਇੱਦਾਂ ਰੱਖ ਲਾਂਗੇ ਤੇ ਥੋੜ੍ਹਾ ਥੋੜ੍ਹਾ ਆਪਣਾ ਮੂਹਰੇ ਕੱਪੜਾ ਛੱਡਿਆ ਹੋਇਆ ਤੇ ਉੱਦਾਂ ਹੀ ਆਪਾਂ ਇਹ ਗਲਾਈ ਵਿੱਚ ਹੀ ਲਾਈ ਜਾਣੀ ਹੈ ਇਸ ਤਰ੍ਹਾਂ। ਜਿੱਥੇ ਆਪਣਾ ਕੋਰਨਰ ਆ ਗਿਆ ਉੱਥੇ ਆਪਾਂ ਰੋਕ ਕੇ ਸੂਈ ਵਿੱਚ ਕਰਕੇ ਘੁਮਾਉਣਾ ਇਹਨੂੰ। ਇੱਥੋਂ ਗਲਾਈ 'ਚ ਉੱਦਾਂ ਹੀ ਲਗਾ ਕੇ ਤੇ ਸੂਈ ਆਪਾਂ ਵਿੱਚ ਕਰ ਲੈਣੀ ਹੈ ਤੇ ਫਿਰ ਆਪਾਂ ਘੁਮਾ ਲੈਣਾ। ਸਾਰੇ ਜਿਹੜੀ ਕੱਟ ਹੈ ਇੱਦਾਂ ਹੀ ਆਪਾਂ ਸਿਲਾਈ ਕਰਨੀ ਹੈ, ਠੀਕ ਹੈ। ਹੁਣ ਆਪਾਂ ਇੱਧਰਲੀ ਸਾਈਡ ਵੀ ਇੱਦਾਂ ਹੀ ਸਿਲਾਈ ਕਰ ਲਈ ਹੈ।
ਹੁਣ ਆਪਾਂ ਸਾਰੇ ਦੂਸਰੀ ਪੌਂਚੇ ਤੇ ਵੀ ਆਪਾਂ ਉੱਦਾਂ ਹੀ ਸਾਰੇ ਸਿਲਾਈ ਲਾ ਲਾਂਗੇ। ਬਸ ਧਿਆਨ ਰੱਖਣਾ ਕਿ ਜਿੱਥੇ ਆਪਣਾ ਕੋਰਨਰ ਉੱਥੇ ਸੂਈ ਵਿੱਚ ਕਰਕੇ ਇਹਨੂੰ ਘੁਮਾਉਣਾ ਆਪਾਂ, ਤੇ ਕੋਈ ਵੀ ਵਲ ਨਹੀਂ ਪੈਣ ਦੇਣਾ ਕੱਪੜੇ ਵਿੱਚ। ਤੇ ਨਾਲ ਨਾਲ ਦੀ ਆਪਾਂ ਸਿਲਾਈ ਲਾਉਣੀ ਬੁਕਰਮ ਦੇ। ਤੇ ਆਪਣੇ ਦੋਨੇ ਸਾਈਡਾਂ ਤੇ ਇਦਾਂ ਸਿਲਾਈ ਲੱਗ ਗਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ ਇੱਥੋਂ ਕੱਟ ਕਰ ਲੈਣੇ ਇਸ ਤਰੀਕੇ ਨਾਲ, ਇੱਧਰਲੀ ਸਾਈਡ ਤੋਂ ਇੱਧਰ, ਕਿਉਂਕਿ ਜਿੰਨਾ ਕੱਪੜਾ ਜ਼ਿਆਦਾ ਹੋਊਗਾ ਉਨਾ ਆਪਣਾ ਸਹੀ ਫੋਲਡ ਨਹੀਂ ਹੁੰਦਾ ਵਿੱਚ ਨੂੰ, ਕੱਟ ਜਿਹੜੇ ਸਹੀ ਨਹੀਂ ਨਿਕਲਦੇ। ਤਾਂ ਆਪਾਂ ਸਾਰੇ ਕੱਟ ਕੱਟ ਕੇ ਇੱਥੋਂ ਵਿਚਾਲੇ ਸੈਂਟਰ ਵਿੱਚ ਇੱਕ ਇੱਕ ਜਮ੍ਹਾਂ ਸਿਉਣ ਤੱਕ ਕੱਟ ਲਾ ਲੈਣਾ, ਠੀਕ ਹੈ। ਫਿਰ ਆਪਣੇ ਜਿਹੜੇ ਕੱਟ ਇਸ ਤਰੀਕੇ ਨਾਲ ਸਹੀ ਨਿਕਲਣਗੇ। ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣੇ ਆ ਕੋਰਨਰ ਤੋਂ। ਇੱਦਾਂ ਸੈੱਟ ਕਰਕੇ ਆਪਾਂ ਨੇ ਤੇ ਪ੍ਰੈਸ ਨਾਲ ਚੰਗੀ ਤਰ੍ਹਾਂ ਵਲ ਕੱਢ ਲੈਣੇ ਆਪਾਂ, ਠੀਕ ਹੈ ਜੀ। ਹੁਣ ਆਪਣਾ ਇੱਦਾਂ ਇਹ ਤਿਆਰ ਹੋ ਗਿਆ, ਠੀਕ, ਇਹ ਬਣ ਗਿਆ ਆਪਣਾ ਪੌਂਚਾ, ਠੀਕ ਹੈ। ਕਟਾਵਾਂ ਨਾਲ ਕੱਟ ਮਿਲਾ ਕੇ ਤੇ ਆਪਾਂ ਨੇ ਇਹ ਚੰਗੀ ਤਰ੍ਹਾਂ ਜਿਹੜਾ ਵਾਧਾ ਘਾਟਾ ਕੱਟ ਦੇਣਾ। ਤੇ ਦੂਜੀ ਸਾਈਡ ਤੋਂ ਵੀ ਆਪਾਂ ਉਸੇ ਤਰੀਕੇ ਨਾਲ ਹੀ ਕੱਟ ਕਰਾਂਗੇ। ਕੱਪੜਾ ਵਿੱਚੋਂ ਇਸ ਤਰ੍ਹਾਂ ਕੱਢ ਕੇ ਤੇ ਕੱਟ ਲਾ ਦੇਣਾ ਵਿਚਾਲੇ ਵਿਚਾਲੇ, ਠੀਕ ਹੈ। ਤੇ ਆਪਾਂ ਦੋਨੇ ਪੌਂਚੇ ਇਦਾਂ ਹੀ ਰੈਡੀ ਕਰ ਲੈਣੇ ਆ। ਤੇ ਉੱਪਰ ਆਪਾਂ ਜਿਹੜਾ ਫੋਲਡ ਕਰਾਂਗੇ ਉੱਥੇ ਕੱਚੀ ਸਿਉਣ ਲਾ ਸਕਦੇ ਹਾਂ ਤੇ ਆਪਾਂ ਬਾਅਦ ਵਿੱਚ ਤਰਪਾਈ ਕਰ ਸਕਦੇ ਹਾਂ, ਠੀਕ ਹੈ ਜੀ। ਚੌੜੀ ਹੋ ਜਾਂਦੀ ਨਾ ਜ਼ਿਆਦਾ ਇਹ, ਤਾਂ ਕਰਕੇ ਹੁਣ ਆਪਣੇ ਇਦਾਂ ਇਹ ਬਣ ਗਏ ਆ ਕਟਾਮ। ਤੇ ਕੋਰਨਰ ਤੋਂ ਆਪਾਂ ਨੇ ਚੰਗੀ ਤਰ੍ਹਾਂ ਇਸ ਤਰ੍ਹਾਂ ਖਿੱਚ ਕੇ ਸੈੱਟ ਕਰ ਦੇਣੇ ਆ ਤੇ ਆਪਣੇ ਜਿਹੜੇ ਵਲ ਨਿਕਲ ਜਾਂਦੇ ਆ। ਇੱਧਰ ਆਪਣੀ ਹੋ ਜੂਗੀ ਤਰਪਾਈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹ ਕਟਾਮ ਕੱਢ ਸਕਦੇ ਹਾਂ ਆਪਣੇ ਪਲਾਜ਼ੋ ਦੇ ਨੀਚੇ। ਪੈਂਟ ਪਲਾਜ਼ੋ ਦੇ ਜ਼ਿਆਦਾ ਸੋਹਣੇ ਲੱਗਦੇ ਆ। ਹੁਣ ਆਪਾਂ ਇਹਦੀ ਇਹ ਵਾਲੀ ਸਿਲਾਈ ਲਾ ਲਾਂਗੇ, ਫਾਲਤੂ ਕੱਪੜਾ ਆਪਾਂ ਐਕਸਟਰਾ ਜਿਹੜਾ ਕੱਟ ਕਰ ਦਾਂਗੇ ਇੱਥੋਂ ਆਪਾਂ। ਇਹ ਗੁੰਮ ਸਿਲਾਈ ਵੀ ਵੈਸੇ ਲੱਗ ਜਾਂਦੀ ਹੈ, ਪਰ ਆਪਾਂ ਜਿਹੜੀ ਇਹ ਵਿਚਾਲੜੀ ਸਿਉਣ ਜਿਹੜੀ ਹੈ, ਕਿਉਂਕਿ ਉੱਪਰੋਂ ਵੀ ਆਪਣੀ ਇਹ ਝੋਲੀ ਵਾਲੀ ਸਿਉਣ ਜਿਹੜੀ ਹੈ ਇੱਦਾਂ ਹੀ ਲੱਗਦੀ ਹੈ ਤੇ ਇੰਟਰਲੋਕ ਹੋ ਜਾਂਦੀ ਹੈ, ਠੀਕ ਹੈ। ਹੁਣ ਆਪਾਂ ਜਿੰਨਾ ਮੂਹਰੀ ਰੱਖਣੀ ਰੱਖ ਕੇ ਆਪਾਂ ਨੇ ਇਹਦੀ ਪ੍ਰੈਸ ਮਾਰ ਕੇ ਇਹਨੂੰ ਤੇ ਇੱਦਾਂ ਆਪਾਂ ਨੇ ਰੈਡੀ ਕਰ ਲਿਆ। ਤੇ ਇਸੇ ਤਰ੍ਹਾਂ ਤੁਸੀਂ ਵੀ ਪਲਾਜ਼ੋ ਦੇ ਨੀਚੇ ਕੱਟ ਵਰਕ ਬਣਾ ਸਕਦੇ ਹੋ। ਧੰਨਵਾਦ।